ਹਾਂਜੀ, ਸਤਿ ਸ਼੍ਰੀ ਅਕਾਲ ਕਿਸਾਨ ਭਰਾਵੋ, ਕੀ ਹਾਲ ਚਾਲ ਹੈ ਜੀ?
ਬੂਟੇ ਦਿਖਾਈਏ।
ਲਓ ਜੀ, ਆਪਾਂ ਗਏ ਸੀਗੇ ਮੇਲੇ ਤੇ, ਮਲੋਟ ਕਿਸਾਨ ਮੇਲਾ ਸੀਗਾ ਜੀ।
ਆਪਾਂ ਇਹ ਬੂਟੇ ਕੁਛ ਕੁ
ਉੱਥੋਂ ਆਪਾਂ ਕੁਛ ਕੁ ਬੂਟੇ ਲਿਆਂਦੇ ਸੀਗੇ ਘਰ ਵਾਸਤੇ ਲਾਉਣ ਨੂੰ।
ਤੇ ਆਪਾਂ ਲਾਵਾਂਗੇ ਇਹਨਾਂ ਨੂੰ ਇਹ ਅੰਜੀਰ ਦਾ ਬੂਟਾ ਜੀ, ਇਹ ਲਾਲ ਅਮਰੂਦਾਂ ਦਾ ਬੂਟਾ ਲਿਆਂਦਾ ਜੀ।
ਅੰਜੀਰਾਂ ਦਾ ਬੂਟਾ ਲਿਆਏ ਸੀ, ਅਮਰੂਦ ਸੀਗੇ ਜੀ ਲਾਲ ਜਿਹੜੇ ਲੱਗਦੇ ਆ, ਤੇ ਇੱਕ ਬੇਰੀ ਲਿਆਂਦੀ ਸੀਗੀ ਲਾਉਣ ਵਾਸਤੇ।
ਤੇ ਇਹ ਆਪਾਂ ਲਿਆਂਦੀ ਸੀਗੀ ਬੇਰੀ, ਸੇਬ ਬੇਰੀ ਜਿਹਨੂੰ ਕਹਿੰਦੇ ਆ।
ਬਹੁਤ ਵਧੀਆ ਬੂਟੇ ਆ ਜੀ ਤੇ ਗਰੰਟੀ ਵਾਲੇ ਬੂਟੇ ਦਿੱਤੇ।
ਦੇਖਦੇ ਹਾਂ ਤੇ ਬਾਕੀ ਜਦੋਂ ਆਪਾਂ ਲਾਵਾਂਗੇ ਵੀਡੀਓ ਪਾਵਾਂਗੇ ਜੀ।
ਅੱਗੇ ਆਪਾਂ ਥਾਂ ਬਣਾਇਆ ਸੀ, ਬਣਿਆ ਸੀਗਾ ਸਬਜ਼ੀ ਲਾਉਣ ਵਾਸਤੇ, ਤੇ ਆਪਾਂ ਗੋਭੀ ਦੀ ਪਨੀਰੀ ਲਿਆਏ ਸੀ ਤੇ
ਤੇ ਇੱਧਰ ਆਪਾਂ ਲਾਉਂਦੇ ਸੀਗੇ ਗੋਭੀ ਤਿਆਰੀ ਕਰਦੇ ਹਾਂ, ਵੱਟਾਂ ਵੁੱਟਾਂ ਬਣਾਉਂਦੇ ਹਾਂ।
ਇੱਕ ਪਨੀਰੀ ਲਿਆਈ ਸੀ ਮਿਰਚਾਂ ਦੀ ਜੀ। ਚਲੋ ਮੈਂ ਕਿਹਾ ਮਿਰਚਾਂ ਆਪਾਂ ਸਰਦੀ ਵਾਲੀਆਂ ਲਾ ਹੀ ਦੇਈਏ। ਆਪਾਂ ਫਿਰ ਥਾਂ ਬਣਾਉਂਦੇ ਸੀ, ਪਹਿਲਾਂ ਥਾਂ ਪੱਧਰਾ ਕਰਕੇ ਉਹਨੂੰ ਚੰਗੀ ਤਰ੍ਹਾਂ, ਫਿਰ ਆਪਾਂ ਉਸ ਦੀਆਂ ਵੱਟਾਂ ਬਣਾ ਕੇ ਉਸ ਦੇ ਉੱਪਰ ਆਪਾਂ ਗੋਭੀ ਦੀ ਪਨੀਰੀ ਤੇ ਮਿਰਚਾਂ ਦੀ ਪਨੀਰੀ ਬੀਜਾਂਗੇ। ਵੀਡੀਓ ਚੰਗੀ ਲੱਗੀ, ਸ਼ੇਅਰ, ਲਾਈਕ, ਫੋਲੋ ਜ਼ਰੂਰ ਕਰਿਓ। ਫੇਸਬੁੱਕ ਚੈਨਲ ਆ ਜੀ ਆਪਣਾ Jaspreet Maan ਤੇ YouTube channel ਆ ਜੀ Jaspreet Maan. ਇਹਨੂੰ ਲਾਈਕ ਤੇ ਫੋਲੋ, ਸਬਸਕ੍ਰਾਈਬ ਜ਼ਰੂਰ ਕਰਿਓ ਤੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਓ ਤਾਂ ਕਿ ਜੋ ਆਪਾਂ ਵਧੀਆ ਵਧੀਆ ਵੀਡੀਓ ਤੁਹਾਡੇ ਲਈ ਬਣਾਈਏ ਤੇ ਲੈ ਕੇ ਆਈਏ। ਵੀਡੀਓ ਸ਼ੇਅਰ ਕਰਿਆ ਕਰੋ ਤਾਂ ਕਿ ਜੋ ਥੋੜ੍ਹਾ ਜਿਹਾ ਤੁਹਾਡੇ ਵੱਲੋਂ ਸਾਨੂੰ ਹੌਸਲਾ ਮਿਲੇ ਕਿ ਸਾਡੇ ਵੀਡੀਓ ਦੋਸਤ ਵੇਖਦੇ ਆ, ਫਰੈਂਡ ਦੇਖਦੇ ਆ, ਵਧੀਆ ਲੱਗਦੀਆਂ। ਆ ਜਾਓ ਅੱਗੇ ਆਪਾਂ ਦਿਖਾਉਣੇ ਆ ਤੁਹਾਨੂੰ ਵੱਟਾਂ ਬਣਾਉਣੇ ਆ ਪਨੀਰੀ ਲਾਉਣ ਵਾਸਤੇ। ਪਹਿਲਾਂ ਪਾਣੀ ਛੱਡਿਆ ਸੀਗਾ ਜੀ ਆਪਾਂ ਵੱਟਾਂ ਬਣਾ ਕੇ, ਕਿਉਂਕਿ ਵੱਟਾਂ ਥੋੜ੍ਹੀਆਂ ਜਿਹੀਆਂ ਸਲਾਬੀਆਂ ਹੋ ਜਾਣ ਤਾਂ ਪਨੀਰੀ ਵਧੀਆ ਚੱਲ ਪੈਂਦੀ ਹੈ, ਇੱਥੋਂ ਜੜ੍ਹਾਂ ਸਲਾਬ ਫੜ ਜਾਂਦੀਆਂ। ਆਪਾਂ ਉਸ ਤੋਂ ਬਾਅਦ ਜੀ ਆਪਾਂ ਪਨੀਰੀ ਲਾਉਣੀ ਸ਼ੁਰੂ ਕਰਤੀ ਸੀਗੀ। ਪਨੀਰੀ ਲਾ ਕੇ
ਹਾਂਜੀ ਕਿਸਾਨ ਭਰਾਵੋ, ਲਓ ਜੀ ਆਪਾਂ
ਥੋੜ੍ਹਾ ਜਿਹਾ ਪਾਣੀ ਆਪਾਂ ਉੱਤੇ ਛਿੜਕਤਾ ਸੀਗਾ ਕਿ ਵੱਟਾਂ ਗਿੱਲੀਆਂ ਰਹਿਣ ਤੇ ਪਨੀਰੀ ਸੁੱਕੇ ਨਾ।
ਪਾਣੀ ਛੱਡ ਕੇ ਗੋਭੀ ਤੇ ਮਿਰਚਾਂ ਦੇ ਬੂਟੇ ਲਾਏ ਆ।
ਮਿਰਚਾਂ ਦੀ ਪਨੀਰੀ ਵੀ ਲਾਤੀ ਸੀ ਤੇ ਗਰਮੀ ਵਾਲੀਆਂ ਮਿਰਚਾਂ ਸੀਗੀਆਂ ਜੀ, ਉਹ ਵੀ ਖੜੀਆਂ, ਉਹ ਫਲ ਚੱਕਿਆ, ਮਿਰਚਾਂ ਨਿੱਕੀਆਂ ਨਿੱਕੀਆਂ ਹਜੇ ਲੱਗੀਆਂ ਵੀਆਂ ਤੇ ਕੁਝ ਕੁ ਥੋੜ੍ਹੀ ਜਿਹੀ ਸਬਜ਼ੀ ਆਪਾਂ ਬੀਜੀ ਹੋਈ ਸੀਗੀ ਪਹਿਲਾਂ।
ਲਓ ਇੱਧਰਲੀ ਸਾਈਡ ਲੱਗੇ ਆ ਜੀ ਮੇਥਰੇ, ਪਾਲਕ, ਧਨੀਆ, ਸਰ੍ਹੋਂ ਲਾਤੀ। ਚਲੋ ਥਾਂ ਬਣਿਆ ਹੋਇਆ ਸੀ ਤੇ ਮੇਲੇ ਤੋਂ ਲਿਆਏ ਸੀ ਗੋਭੀ ਦੀ ਪਨੀਰੀ ਤੇ ਮਿਰਚਾਂ ਦੀ
ਵੀਡੀਓ ਨੂੰ ਚੰਗੀ ਲੱਗੀ ਤਾਂ ਜ਼ਰੂਰ ਸ਼ੇਅਰ ਜ਼ਰੂਰ ਕਰਿਓ ਜੋ, ਤਾਂ ਕਿ ਜੋ ਆਪਾਂ ਚੰਗੀਆਂ ਚੰਗੀਆਂ ਵੀਡੀਓ ਤੁਹਾਡੇ ਲਈ ਆਪਾਂ ਲੈ ਕੇ ਆਈਏ।
ਲਾਤੀ ਸੀਗੀ ਇੱਕ। ਇੱਧਰ ਗਰਮੀ ਵਾਲੇ ਮਿਰਚਾਂ ਲੱਗੀ ਖੜੀਆਂ, ਇਹ ਵੀ ਫਲ ਚੱਕੀ ਬੈਠੀਆਂ। ਦੱਸੋ ਕਮੈਂਟ ਕਰਕੇ ਕਿਹਨੇ ਕਿਹਨੇ ਸਬਜ਼ੀ ਲਾਤੀ ਤੇ ਕਿਹੜਾ ਕਿਹੜਾ ਰਹਿ ਗਿਆ।
ਤੇ ਬਾਕੀ ਕਮੈਂਟ ਕਰਕੇ ਜ਼ਰੂਰ।